ਇਸ ਤੋਂ ਜ਼ਿਆਦਾ ਪਾਪ ਸ਼ਾਇਦ ਹੀ ਕੋਈ ਕਮਾ ਸਕਦਾ ਹੈ ਕਿ ਆ ਗਊਆਂ ਜਿਨ੍ਹਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈ, ਚੌਵੀ ਤੋਂ ਪੱਚੀ ਗਊਆਂ ਜਿਹੜੀਆਂ ਨੇ ਮੁੱਕ ਗਈਆਂ ਨੇ। ਕਿਹਾ ਜਾ ਰਿਹਾ ਕਿ ਸਲਫਾਸ ਦੀਆਂ ਗੋਲੀਆਂ ਉਹਨਾਂ ਨੂੰ ਦੇ ਦਿੱਤੀਆਂ ਗਈਆਂ। ਚੌਵੀ ਗਊਆਂ ਮੁੱਕ ਚੁੱਕੀਆਂ ਨੇ ਤੇ ਇਹ ਜਿਹੜੀਆਂ ਬੱਚੀਆਂ ਨੇ ਉਹ ਵੀ ਦਰਦ ਨਾਲ ਤੜਪਦੀਆਂ ਨੇ। ਲੱਗਦਾ ਕਿ ਦੁਸ਼ਮਣੀ ਕੱਢਣ ਦਾ ਇਹ ਤਰੀਕਾ ਕੀ ਸੀ?
ਹੁਣ ਚੌਵੀ ਨਹੀਂ, ਚੌਵੀ ਤੋਂ ਵੱਧ ਆ ਜੀ, ਪੱਚੀ ਪਲੱਸ ਹੋ ਗਈਆਂ ਹੋਈਆਂ। ਕਿ
ਮਤਲਬ ਤੁਹਾਨੂੰ ਲੱਗਦਾ ਵੀ ਇਹ ਰਾਜਨੀਤੀ ਪੈਂਤੜਾ ਹੈ ਸਾਰਾ ਕੁਝ, ਇੱਕ ਗਊਆਂ ਦੀ ਜਾਨ ਲੈ ਕੇ ਰਾਜਨੀਤੀ ਚਮਕਾਉਣ ਦੀ ਤਰੀਕਾ ਹੈ?
ਕੱਲ ਇਲੈਕਸ਼ਨ ਦਾ ਹੋਇਆ ਵਾ ਕਲੀਅਰ, ਇਹ ਮਾਹੌਲ ਭੜਕਾਉਣ ਲਈ ਇਹ ਸਾਰਾ ਕੁਝ ਕੀਤਾ ਜਾ। ਇੱਕ ਪਾਸੇ ਕਹਿੰਦੇ ਆ ਜੀ ਅਸੀਂ ਇਹ ਕਾਨੂੰਨ ਇੱਦਾਂ ਕਰ ਦਾਂਗੇ, ਇੱਦਾਂ ਕਰ ਦਾਂਗੇ। ਦੱਸੋ ਗਊਆਂ ਨੂੰ ਕਿੱਥੇ ਕਾਨੂੰਨ ਦਿੱਤਾ ਗਿਆ? ਜਲੰਧਰ ਦੇ ਵਿੱਚ ਇੰਨੇ ਫੜੇ ਗਏ ਆ ਇਹਨਾਂ ਦੇ ਗੋਦਾਮ, ਗਊਆਂ ਗਊ ਮਾਸ ਕਰਦੇ ਜਿਹੜੇ, ਕੀ ਕਾਰਵਾਈ ਹੋਈ ਜੀ ਉਹਨਾਂ ਦੇ? ਮੈਂ ਕਾਨੂੰਨ ਨੂੰ ਵੀ ਕਹਿੰਦਾ, ਜਾਂ ਕਾਨੂੰਨ ਕਹਿੰਦੇ ਆ, ਇੰਨੀ ਧੱਕੇਸ਼ਾਹੀ ਕਰਦੀ ਪਈ ਪੁਲਿਸ ਇਸ ਟਾਈਮ, ਨਿਆਣਿਆਂ ਨਿਆਣਿਆਂ ਨਾਲ ਕਰਦੀ ਪਈ ਆ। ਆਹ ਕਾਨੂੰਨ ਕਿੱਥੇ ਆ ਜੀ? ਇਹਨਾਂ ਦਾ ਕਾਨੂੰਨ ਕਿੱਥੇ ਆ? ਇਨਸਾਫ ਚਾਹੀਦਾ, ਇਨਸਾਫ ਦੀ ਗੱਲ ਕਿੱਥੇ ਆ? ਹੈ ਹੀ ਨਹੀਂ।
ਇਹ ਕਿਤੇ ਨਾ ਕਿਤੇ ਹਿੰਦੂਆਂ ਨੂੰ ਭੜਕਾਉਣ ਦੀ ਸਾਜ਼ਿਸ਼ ਆ। ਕਦੀ ਗਊ ਮਾਸ ਫੜਿਆ ਜਾਂਦਾ, ਕਦੀ ਗਊਆਂ ਮਾਰ ਦਿੱਤੀਆਂ। ਮਤਲਬ ਲੱਗਦਾ ਕਿ ਜਿਹਦੇ ਨਾਲ ਫੀਲਿੰਗ ਜੁੜੀ ਹੋਈ ਹੈ ਉਹ ਤੇ ਕਰਦੇ ਨੇ ਫੋਕਸ।
ਹਿੰਦੂ ਆ ਨਾ ਜਿਹੜਾ, ਹਿੰਦੂ ਇਕੱਠਾ ਨਹੀਂ ਹੋ ਸਕਦਾ। ਉਹਦੀ ਭਾਵਨਾ ਹੋਰ ਆ, ਉਹਦੀ ਭਾਵਨਾ ਹੋਰ ਆ। ਹਾਂ, ਆਪਣੀ ਮਾਂ ਤੇ ਬਣ ਗਈ ਨਾ, ਸਾਰੇ ਇਕੱਠੇ ਫਿਰਦੇ ਆ।
ਗੱਡੀ ਲੈਂਦੇ, ਗਊ ਟੈਕਸ ਦਿੰਦੇ ਆ, ਵਿਆਹ ਤੇ ਜਾਂਦੇ, ਗਊ ਮਾਤਾ ਦੀ ਹਰੇਕ ਚੀਜ਼ ਦਿੱਤੀ ਜਾਂਦੀ ਆ, ਫਿਰ ਵੀ ਇਹਨਾਂ ਦੀ ਕੋਈ ਬਚਾਅ ਲਈ ਕੋਈ ਨਹੀਂ ਹੈ, ਸਰਕਾਰ ਨਹੀਂ ਖੜਦੀ ਕਿਤੇ ਵੀ।
ਗਊ ਮਾਤਾ ਜੇ ਕੋਈ ਸੜਕ ਤੇ ਘੁੰਮ ਰਿਹਾ, ਫਿਰ ਬੋਲਣ ਨੂੰ ਸਾਰੇ ਆ ਜਾਂਦੇ ਨੇ ਕਿ ਇਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂ।
ਨੱਬੇ ਪਰਸੈਂਟ ਲੋਕ ਜਿਹੜੇ ਅੱਜ ਦੇ, ਜਦੋਂ ਗਊ ਦੁੱਧ ਦੇਣਾ ਬੰਦ ਕਰ ਦਿੰਦੀ ਆ, ਗਊਸ਼ਾਲਾ ਦੇ ਮੋਹਰੇ ਜਾਂ ਬਾਜ਼ਾਰ ਦੇ ਵਿੱਚ ਜਾਂ ਨੇੜੇ ਛੱਡ ਜਾਂਦੇ ਆ।
ਚੌਵੀ ਗਊਆਂ ਮੁੱਕ ਚੁੱਕੀਆਂ ਨੇ ਤੇ ਇਹ ਜਿਹੜੀਆਂ ਬੱਚੀਆਂ ਨੇ ਉਹ ਵੀ ਦਰਦ ਨਾਲ ਤੜਪਦੀਆਂ ਨੇ। ਲੱਗਦਾ ਕਿ ਦੁਸ਼ਮਣੀ ਕੱਢਣ ਦਾ ਇਹ ਤਰੀਕਾ ਕੀ ਸੀ?
ਜੀ ਦੁਸ਼ਮਣੀ ਨਹੀਂ ਇਹਨੂੰ ਕਹਿ ਸਕਦੇ। ਦੇਖੋ ਜੀ, ਕੱਲ ਇਲੈਕਸ਼ਨ ਦਾ ਹੋਇਆ ਵਾ ਕਲੀਅਰ, ਇਹ ਮਾਹੌਲ ਭੜਕਾਉਣ ਲਈ ਕੀਤਾ ਜੋ ਵੀ ਕੀਤਾ। ਸਾਨੂੰ ਜਿੱਦਾਂ ਸਾਰੇ ਖੜੇ ਆ ਇਹ ਲੱਗਦਾ ਪਿਆ ਵਾ। ਹੁਣ ਚੌਵੀ ਨਹੀਂ, ਚੌਵੀ ਤੋਂ ਵੱਧ ਆ ਜੀ, ਪੱਚੀ ਪਲੱਸ ਹੋ ਗਈਆਂ ਹੋਈਆਂ,
ਪੱਚੀ ਪਲੱਸ ਗਊਆਂ ਹੋ ਗਈਆਂ ਨੇ।
ਪੱਚੀ ਪਲੱਸ ਗਊਆਂ ਹੋ ਗਈਆਂ ਜੀ। ਤਿੰਨ ਉਧਰ ਰਾਤੀ ਕੱਢ ਕੇ ਲੈ ਕੇ ਗਏ ਸੀਗੇ, ਉਹ ਵੀ ਡੈਥ ਹੋ ਚੁੱਕੀ ਉਹਨਾਂ ਦੀ।
ਸੀਸੀਟੀਵੀ ਵੀ ਆਪਾਂ ਵੇਖਿਆ ਨਾ, ਉਹ ਸਲਫਾਸ ਦੀਆਂ ਗੋਲੀਆਂ ਜਿਹੜੀਆਂ ਨੇ ਪਾ ਰਹੇ ਨੇ।
ਜੀ। ਸਲਫਾਸ ਦੀਆਂ ਜਿਹੜੀਆਂ ਗੋਲੀਆਂ ਨਾ, ਉਹ ਜਿੱਦਾਂ ਬੂਰਾ ਬਣਾ ਕੇ ਉਹਨਾਂ ਦਾ ਉਹ ਪਾਊਡਰ ਬਣਾ ਕੇ ਪਾਈਆਂ ਗਈਆਂ। ਉਹ ਸੀਸੀਟੀਵੀ ਕੈਮਰੇ ਦੇਖਦੇ ਸੀ ਪੁਲਿਸ ਵਾਲੇ, ਦੇਖਦੇ ਸੀ ਸੱਤ ਤੋਂ ਅੱਠ ਵਜੇ ਦੀ ਰਿਕਾਰਡਿੰਗ, ਪਰ ਉਹਦੇ ਵਿੱਚ ਕਲੀਅਰ ਨਹੀਂ ਹੋਇਆ। ਫਿਰ ਪੁਲਿਸ ਨੇ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਦੀ ਦੇਖਣੀ ਆ, ਤਿੰਨ ਘੰਟੇ ਦੀ ਰਿਕਾਰਡਿੰਗ ਉਹ ਦੇਖਦੇ ਪਏ ਆ। ਕਈ ਸ਼ੱਕੀ ਹਾਲਾਤ 'ਚ ਬੰਦੇ ਚੱਕੇ ਵੀ ਹੋਏ ਆ ਪੁਲਿਸ ਨੇ।
ਹੂੰ ਤੇ ਜਦੋਂ ਜਦੋਂ ਜਿੱਦਾਂ ਗਊਸ਼ਾਲਾ ਦੇ ਵਿੱਚ ਕਿੰਨੀਆਂ ਕਿ ਤਕਰੀਬਨ ਗਊਆਂ ਹੈਗੀਆਂ ਨੇ?
ਇਹ ਗਊਆਂ ਮੇਰੇ ਖਿਆਲ ਨਾਲ ਜੀ ਪੈਂਤੀ ਤੋਂ ਪਲੱਸ ਆ ਜੀ।
ਪੈਂਤੀ ਤੋਂ।
ਹਾਂ, ਇਹ ਇਸ ਸਾਈਡ ਤੇ ਉਧਰ ਵੱਖਰੀਆਂ, ਇਸ ਸਾਈਡ ਤੇ ਇੱਦਾਂ, ਉਧਰ ਹੈਗੀਆਂ ਜਿਹੜੀਆਂ ਦੁੱਧ ਦਿੰਦੀਆਂ, ਇੱਧਰ ਜਿਹੜੀਆਂ ਦੁੱਧ ਨਹੀਂ ਦਿੰਦੀਆਂ ਉਹ ਇੱਧਰ ਵਾ।
ਹੂੰ
ਹਨਾ।
ਗਊਸ਼ਾਲਾ ਦੇ ਵਿੱਚ ਉੱਦਾਂ ਆਮ ਬੰਦਾ ਦਾ ਸੇਵਾ ਕਰਨ ਆਉਂਦਾ ਸੀ, ਇੱਥੇ ਕੋਈ ਵੀ ਆਮ ਬੰਦਾ ਆ ਸਕਦਾ ਸੀ?
ਹਾਂਜੀ ਹਾਂਜੀ ਆ ਸਕਦਾ ਜੀ।
ਤੇ ਉਹਨਾਂ ਨੇ ਉਸੇ ਚੀਜ਼ ਦਾ ਫਾਇਦਾ ਚੱਕਿਆ।
ਫਾਇਦਾ ਫਾਇਦਾ ਚੱਕਿਆ ਜੀ। ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਲੈਕਸ਼ਨ ਦਾ ਕਲੀਅਰ ਹੋਇਆ ਨਾ, ਉਹ ਤੋਂ ਮਾਹੌਲ ਭਗਾ ਭੜਕਾਉਣ ਲਈ ਇਹ ਸਾਰਾ ਕੁਝ ਕੀਤਾ ਜਾ, ਇਹ ਸਾਰੇ ਮੰਨਦੇ ਆ।
ਹੂੰ ਮਤਲਬ ਤੁਹਾਨੂੰ ਲੱਗਦਾ ਵੀ ਇਹ ਰਾਜਨੀਤੀ ਪੈਂਤੜਾ ਹੈ ਸਾਰਾ ਕੁਝ, ਇੱਕ ਗਊਆਂ ਦੀ ਜਾਨ ਲੈ ਕੇ ਰਾਜਨੀਤੀ ਚਮਕਾਉਣ ਦੀ ਤਰੀਕਾ ਹੈ?
ਜੀ, ਮੈਂ ਤਾਂ ਇਹੀ ਸਮਝਦਾ, ਮਾਹੌਲ ਖਰਾਬ ਕਿੱਥੋਂ ਹੁੰਦਾ? ਫਗਵਾੜੇ ਤੋਂ ਹੁੰਦਾ ਜੀ। ਜੋ ਗੱਲ ਸ਼ੁਰੂ ਹੁੰਦੀ ਹੈ ਫਗਵਾੜੇ ਤੋਂ ਸ਼ੁਰੂ ਹੁੰਦੀ ਹੈ, ਫਗਵਾੜੇ ਤੋਂ ਸ਼ੁਰੂ ਹੋ ਕੇ ਸਾਰੇ ਪੰਜਾਬ 'ਚ ਫੈਲਦੀ।
ਫਗਵਾੜੇ ਤੋਂ ਕਿਉਂ ਹੁੰਦੀ ਆ?
ਫ- ਸਾਨੂੰ ਕੀ ਰੀਜ਼ਨ ਪਤਾ ਜੀ, ਸਾਨੂੰ ਥੋੜ੍ਹਾ ਪਤਾ ਵਾ ਕਿ ਦ- ਬੇਜ਼ਬਾਨ ਨੂੰ ਮਾਰਨਾ ਕਿੱਥੇ ਦਾ ਕਾਨੂੰਨ ਆ ਜੀ? ਦੱਸੋ। ਇੱਕ ਪਾਸੇ ਕਹਿੰਦੇ ਆ ਜੀ ਅਸੀਂ ਇਹ ਕਾਨੂੰਨ ਇੱਦਾਂ ਕਰ ਦਾਂਗੇ, ਇੱਦਾਂ ਕਰ ਦਾਂਗੇ। ਦੱਸੋ ਗਊਆਂ ਨੂੰ ਕਿੱਥੇ ਕਾਨੂੰਨ ਦਿੱਤਾ ਗਿਆ? ਜਲੰਧਰ ਦੇ ਵਿੱਚ ਇੰਨੇ ਫੜੇ ਗਏ ਆ ਇਹਨਾਂ ਦੇ ਉਹ ਅ, ਦੂਜੇ ਗਦਾਮ, ਗਊਆਂ ਗਊ ਮਾਸ ਕਰਦੇ ਜਿਹੜੇ, ਕੀ ਕਾਰਵਾਈ ਹੋਈ ਜੀ ਉਹਨਾਂ ਦੇ? ਦੱਸੋ ਮੈਨੂੰ। ਤੇ ਇੱਥੇ ਕੀ ਕਰ ਲੂੰਗੇ ਤੁਸੀਂ? ਮੈਂ ਕਾਨੂੰਨ ਨੂੰ ਵੀ ਕਹਿੰਦਾ, ਜਾਂ ਕਾਨੂੰਨ ਕਹਿੰਦੇ ਆ, ਇੰਨੀ ਧੱਕੇਸ਼ਾਹੀ ਕਰਦੀ ਪਈ ਪੁਲਿਸ ਇਸ ਟਾਈਮ, ਨਿਆਣਿਆਂ ਨਿਆਣਿਆਂ ਨਾਲ ਕਰਦੀ ਪਈ ਆ। ਆਹ ਕਾਨੂੰਨ ਕਿੱਥੇ ਹੈ ਜੀ? ਇਹਨਾਂ ਦਾ ਕਾਨੂੰਨ ਕਿੱਥੇ ਆ?
ਸਾਨੂੰ ਇਨਸਾਫ ਚਾਹੀਦਾ।
ਇਨਸਾਫ ਚਾਹੀਦਾ। ਇਨਸਾਫ ਦੀ ਗੱਲ ਕਿੱਥੇ ਆ? ਹੈ ਹੀ ਨਹੀਂ। ਪੁਲਿਸ ਆਂਦੀ ਹੈ, ਗੇੜੀ ਮਾਰ ਕੇ ਚਲ ਜਾਂਦੀ ਹੈ ਆਪਣੀ।
ਕਹਿੰਦੇ ਵੀਰਵਾਰ ਤੱਕ ਦਾ ਸਮਾਂ ਦਿਓ ਸਾਨੂੰ, ਅਸੀਂ ਲੱਭ ਲਾਂਗੇ।
ਦੇਖੋ ਜੀ, ਖਾਨਾ ਪੂਰਤੀ ਕਰਨੀ ਆ ਉਹ ਨਾ ਕਰਨ, ਜਿਹੜਾ ਅਸਲੀ ਸੱਚਾਈ ਆ ਉਹਨੂੰ ਫੜਨ। ਖਾਨਾ ਪੂਰਤੀ ਲਈ ਮੈਨੂੰ ਪਾ ਦਿਓ, ਮੈਨੂੰ ਪਾ ਦਿਓ ਫੜ ਕੇ। ਖਾਨਾ ਪੂਰਤੀ ਕਰਨੀ ਆ ਜੀ, ਫੜ ਲਿਆ ਬੰਦਾ, ਓਕੇ, ਮੂੰਹ ਢੱਕ ਕੇ ਜੇਲ੍ਹ ਭੇਜਤਾ, ਠੀਕ ਆ, ਜ਼ਮਾਨਤ ਹੋ ਗਈ, ਸਾਲ ਬਾਅਦ, ਠੀਕ ਆ, ਗੱਲ ਮੁੱਕ ਗਈ। ਆਹ ਨਹੀਂ ਚਾਹੀਦਾ। ਕਾਨੂੰਨ ਚਾਹੀਦਾ ਇੱਕ ਕਿ ਗਊ ਹੱਤਿਆ ਜਿਹੜੀ ਕੀਤੀ ਗਈ ਆ ਉਹਨੂੰ ਸਜ਼ਾਏ ਮੌਤ ਹੀ ਹੋਵੇ, ਉਹ ਤੋਂ ਘੱਟ ਨਾ ਹੋਵੇ।
ਇੱਦਾਂ ਦੀਆਂ ਖਬਰਾਂ ਕਿਉਂ ਆਉਂਦੀਆਂ ਨੇ? ਕਿਤੇ ਨਾ ਕਿਤੇ ਹਿੰਦੂਆਂ ਨੂੰ ਭੜਕਾਉਣ ਦੀ ਸਾਜ਼ਿਸ਼ ਆ। ਕਦੀ ਗਊ ਮਾਸ ਫੜਿਆ ਜਾਂਦਾ, ਕਦੀ ਗਊਆਂ ਮਾਰ ਦਿੱਤੀਆਂ। ਮਤਲਬ ਲੱਗਦਾ ਕਿ ਜਿਹਦੇ ਨਾਲ ਫੀਲਿੰਗ ਜੁੜੀ ਹੋਈ ਹੈ ਉਹ ਤੇ ਮਤਲਬ ਕਰਦੇ ਨੇ ਫੋਕਸ।
ਦੇਖੋ ਜੀ, ਹਿੰਦੂ ਹਿੰਦੂ ਆ ਨਾ ਜਿਹੜਾ, ਹਿੰਦੂ ਇਕੱਠਾ ਨਹੀਂ ਹੋ ਸਕਦਾ। ਉਹਦੀ ਭਾਵਨਾ ਹੋਰ ਆ, ਉਹਦੀ ਭਾਵਨਾ ਹੋਰ ਆ। ਹਾਂ, ਆਪਣੀ ਮਾਂ ਤੇ ਬਣ ਗਈ ਨਾ, ਸਾਰੇ ਇਕੱਠੇ ਫਿਰਦੇ ਆ। ਕਿਸੇ ਦੀ ਭਾਵਨਾ ਹੋਰ ਆ, ਕੋਈ ਲੀਡਰਾਂ ਦੀ ਭਾਵਨਾ ਹੋਰ ਆ, ਕਿਸੇ ਉਹ ਉਹਨਾਂ ਬਹਿ ਗਿਆ, ਉਹ ਕੁਛ ਨਹੀਂ ਹੈਗਾ ਜੀ। ਹਿੰਦੂ ਇਕੱਠਾ ਨਹੀਂ ਹੋ ਸਕਦਾ।
ਤੁਹਾਨੂੰ ਹਿੰਦੂ ਦਾ ਏਕਾ ਹੈ ਨਹੀਂਗਾ?
ਨਹੀਂ ਹੈਗਾ ਜੀ, ਮੈਂ ਸਾਫ਼ ਕਹਿੰਦਾ ਨਹੀਂ ਹੈਗਾ ਜੀ। ਲੀਡਰਾਂ ਦੀ ਆ, ਉਹ ਲੀਡਰ ਕਹਿੰਦਾ ਐਦਾਂ ਕਰਨੀ ਆ, ਉਹ ਲੀਡਰ ਕਹਿੰਦਾ ਉੱਦਾਂ ਕਰਨੀ ਆ। ਉਹਨਾਂ ਦਸ ਜਾਣੇ ਆਂਦੇ, ਉਹਨਾਂ ਵੀਹ ਜਾਣੇ ਆਂਦੇ, ਉਹ ਉਹਨਾਂ ਤੁਰ ਪਏ, ਉਹਨਾਂ ਤੁਰ ਪਏ, ਹੋ ਗਏ ਵੱਖਰੋ ਵੱਖਰੀ। ਮੈਂ ਤਾਂ ਇਹ ਕਹਿੰਦਾ ਇਹਨਾਂ ਦਾ ਕਾਨੂੰਨ ਕਿੱਥੇ ਆ? ਕਿੱਥੇ ਜਾਂਦੀ ਸਰਕਾਰ?
ਬਿਲਕੁਲ। ਸੋ ਇਹ ਗਊ ਮਾਤਾ ਹੈ ਜਿਨ੍ਹਾਂ ਦੇ ਨਾਲ ਜੋ ਹੈ ਇਹਨਾਂ ਨੂੰ ਸਲਫਾਸ ਦੀਆਂ ਗੋਲੀਆਂ ਚੱਲਦੀਆਂ ਗਊ।
ਥਾਂ ਤੇ ਗਊ ਟੈਕਸ ਦਿੰਨੇ ਆ, ਹਰੇਕ ਅਸੀਂ ਗੱਡੀ ਲੈਂਦੇ ਗਊ ਟੈਕਸ ਦਿੰਨੇ ਆ, ਵਿਆਹ ਤੇ ਜਾਂਦੇ ਗਊ ਮਾਤਾ ਦੀ ਹਰੇਕ ਚੀਜ਼ ਦਿੱਤੀ ਜਾਂਦੀ ਆ, ਫਿਰ ਵੀ ਇਹਨਾਂ ਦੀ ਕੋਈ ਬਚਾਅ ਲਈ ਕੋਈ ਨਹੀਂ ਹੈ। ਸਰਕਾਰ ਨਹੀਂ ਖੜਦੀ ਕਿਤੇ ਵੀ। ਹਰ ਜਗ੍ਹਾ ਤੇ ਸਿਰਫ ਆਮ ਪਬਲਿਕ ਜਾਂ ਸੇਵਾਦਾਰ ਹੀ ਆਉਂਦੇ ਆ, ਕੋਈ ਗਵਰਨਮੈਂਟ ਦਾ ਅਨੁਆਈ ਨਹੀਂ ਆਉਂਦਾ, ਕੋਈ ਕੁਛ ਨਹੀਂ ਆਉਂਦਾ। ਆਪਾਂ ਦੇਖਿਆ ਜਾਵੇ ਕੋਈ ਨਵੀਂ ਗੱਡੀ ਲਈ ਉੱਥੇ ਗਊ ਟੈਕਸ ਹੁੰਦਾ ਹੈ ਜੀ?
ਹੁੰਦਾ ਹੈ ਨਾ, ਹਰ ਹਰ ਚੀਜ਼ ਦੇ ਉੱਤੇ ਟੈਕਸ ਹੁੰਦਾ।
ਗਊ ਮਾਤਾ ਜੇ ਕੋਈ ਸੜਕ ਤੇ ਘੁੰਮ ਰਹੀ ਹੈ, ਫਿਰ ਬੋਲਣ ਨੂੰ ਸਾਰੇ ਆ ਜਾਂਦੇ ਨੇ ਕਿ ਇਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂ, ਐਦਾਂ ਨਹੀਂ ਜੇ, ਪਰ ਗਊਸ਼ਾਲਾ ਦੇ ਵਿੱਚ ਵੜ ਕੇ ਗਊ ਦੀ ਜਾਨ ਲੈ ਲਈ ਗਈ।
ਦੇਖੋ ਜੀ, ਇਹਦੇ ਵਿੱਚ ਪਤਾ
ਛੱਡ ਕੇ ਵੀ ਉਹੀ ਜਾਂਦੇ ਆ ਜਿਹੜੇ ਗੱਲਾਂ ਕਰਦੇ ਆ ਨਾ ਗਊਆਂ ਐਦਾਂ, ਉਹ ਛੱਡ ਕੇ ਵੀ ਉਹੀ ਜਾਂਦੇ ਆ। ਕੱਲ੍ਹ ਹੀ ਛੱਡ ਕੇ ਜਾਂਦੇ, ਜਦੋਂ ਦੁੱਧ ਦੇਣਾ ਬੰਦ ਕਰਤਾ ਛੱਡ ਦਿਓ, ਉਦੋਂ ਕਹਿਣਾ ਕਿੱਥੇ ਗਏ ਆ ਗਊ, ਤੁਹਾਡੀ ਮਾਤਾ ਫਿਰਦੀ ਆ, ਫੜ ਲਓ। ਹੈਂ, ਤੁਸੀਂ ਛੱਡਦੇ ਕਿਉਂ ਆ?
ਨੱਬੇ ਪਰਸੈਂਟ ਨੱਬੇ ਪਰਸੈਂਟ ਲੋਕ ਜਿਹੜੇ ਅੱਜ ਦੇ, ਜਦੋਂ ਗਊ ਦੁੱਧ ਦੇਣਾ ਬੰਦ ਕਰ ਦਿੰਦੀ ਆ, ਗਊਸ਼ਾਲਾ ਦੇ ਮੋਹਰੇ ਜਾਂ ਬਾਜ਼ਾਰ ਦੇ ਵਿੱਚ ਜਾਂ ਨੇੜੇ ਛੱਡ ਜਾਂਦੇ ਆ। ਉਹਨਾਂ ਲਈ ਉਹ ਬਹੁਤ ਵੱਡੀ ਗਲਤ ਆ। ਜੇ ਤੁਸੀਂ ਉਹਨੂੰ ਜਾਂ ਤਾਂ ਉਹਨੂੰ ਸ਼ੁਰੂ ਤੋਂ ਹੀ ਜ਼ਿਆਦਾ ਗਊ- ਜੇ ਗਊਸ਼ਾਲਾ ਛੱਡਣਾ ਸ਼ੁਰੂ ਤੋਂ ਛੱਡੋ, ਤਾਂ ਕਿ ਗਊਸ਼ਾਲਾ ਵਾਲਿਆਂ ਨੂੰ ਵੀ
ਮਾਤਾ ਕਹਿ ਕੇ ਮਜ਼ਾਕ ਉਡਾਇਆ ਜਾਂਦਾ ਹੈ।
ਬਿਲਕੁਲ ਉਡਾਇਆ ਜਾਂਦਾ ਜੀ, ਬਿਲਕੁਲ ਉਡਾਇਆ ਜਾਂਦਾ।
ਸਿੰਪਲੀ ਗੱਲ ਦੱਸਦਾ, ਸਾਡੇ ਇੱਥੇ ਗਊਸ਼ਾਲਾ ਦੇ ਬਾਹਰ ਕੂੜੇ ਦਾ ਡੰਪ ਲੱਗਾ, ਇੱਥੇ ਬੈਨਰ ਲਾਤੇ, ਇੱਥੇ ਸੀਸੀਟੀਵੀ ਕੈਮਰੇ ਲਾਤੇ, ਇੱਥੇ ਧਰਨਾ ਲੱਗ ਗਿਆ ਕਿ ਇਹ ਕੂੜੇ ਦਾ ਡੰਪ ਚੁਕਾ ਲਓ। ਠੀਕ ਹੈ ਜੀ। ਆਹ ਸ਼ਹਿਰ ਵਾਸੀ ਸਾਡੇ ਐਦਾਂ ਦੇ ਆ ਢੀਠ, ਉਹ ਕੂੜਾ ਇੱਥੇ ਹੀ ਸਿੱਟ ਕੇ ਜਾਂਦੇ, ਕੱਲ੍ਹ ਹੀ ਸਿੱਟ ਕੇ ਜਾਂਦੇ ਜੀ। ਗਊਸ਼ਾਲਾ ਦੇ ਬਿਲਕੁਲ ਬਾਹਰ ਲੱਗਾ ਡੰਪ, ਤੁਸੀਂ ਕਰਵੇ ਕਰਿਓ, ਉੱਥੇ ਲੱਗਾ ਹੋਇਆ ਜੀ। ਦੇਖੋ ਹੱਲੇ ਵੀ ਉੱਥੇ ਕੂੜਾ ਸਿੱਟ ਕੇ ਜਾਂਦੇ। ਜੇ ਇੱਕ ਵਾਰੀ ਮਨਾ ਕਰ ਦਿੱਤਾ ਲੋਕਾਂ ਨੂੰ, ਸੀਸੀਟੀਵੀ ਕੈਮਰੇ ਦਾ ਡਰ ਹੈ ਨਹੀਂ, ਜਾਂ ਉੱਥੇ ਲਿਖ ਕੇ ਵੀ ਲਾਤਾ ਕਾਨੂੰਨੀ ਕਾਰਵਾਈ ਹੋਊਗੀ, ਕਿਉਂ ਨਹੀਂ ਹੁੰਦੀ ਜੀ? ਕਿੱਥੇ ਗਿਆ ਕਾਨੂੰਨ?
ਗਵਰਨਮੈਂਟਾਂ ਨਾਲ ਹੀ ਹੈ ਜੀ ਸਾਰੀਆਂ।
ਇਹ ਸਾਰਾ ਰਲਿਆ ਹੋਇਆ ਪ੍ਰਸ਼ਾਸਨ ਹੈ, ਕਿਸੇ ਤੇ ਯਕੀਨ ਨਾ ਕਰੋ। ਇਲੈਕਸ਼ਨਾਂ ਦੇ ਨਾ ਸੋਚ ਸਮਝ ਕੇ ਵੋਟ ਉਸ ਬੰਦੇ ਨੂੰ ਪਾਈਓ ਜਿਹੜਾ ਤੁਹਾਡੇ ਲਈ ਖੜੇ। ਇਹ ਨਹੀਂ ਹੈਗਾ ਕਿ ਹਾਂ ਸਾਡੇ ਘਰ ਦੁੱਖ ਪੈ ਗਿਆ, ਇਹ ਇਹ ਦੁੱਖ ਲਈ ਖੜੇ, ਆਹ ਦੁੱਖ ਲਈ, ਆਹ ਦੁੱਖ ਲਈ ਖੜਨਾ ਚਾਹੀਦਾ।
ਇਨਸਾਨੀਅਤ ਮਰ ਚੁੱਕੀ ਹੈ ਮੈਡਮ ਅਸਲ 'ਚ।
ਬਿਲਕੁਲ। ਸੋ ਇਹ ਅ, ਜੋ ਗਊ ਹੱਤਿਆ ਕੀਤੀ ਗਈ ਹੈ ਉਸ ਦੇ ਲਈ ਜਿਹੜੇ ਤੜਪਣਾ ਬਣਦਾ ਵੀ ਹੈ, ਕਿਉਂਕਿ ਗਊ ਦੀ ਸੇਵਾ ਹਰ ਕੋਈ ਇੱਥੇ ਕਰਦਾ ਸੀ ਆ ਕੇ, ਪਰ ਉਹਨਾਂ ਗਊਆਂ ਦੀ ਅੱਜ ਜਿਹੜੀ ਜਾਨ ਹੈ ਉਹ ਲੈ ਲਈ ਗਈ ਹੈ, ਜਿਸ ਕਰਕੇ ਇੱਥੇ ਦੇ ਲੋਕ ਇਨਸਾਫ ਦੀ ਮੰਗ ਕਰ ਰਹੇ ਨੇ। ਉਹ ਇਨਸਾਫ ਮੰਗ ਰਹੇ ਨੇ ਕਿ ਜੋ ਗਊ ਹੱਤਿਆ ਕੀਤੀ ਗਈ ਹੈ, ਜਿਹੜੇ ਅ, ਜਿਨ੍ਹਾਂ ਨੇ ਕੀਤੀ ਹੈ, ਉਹਨਾਂ ਤੇ ਜੋ ਹੈ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਹੋਵੇ।